ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤਾਂ ਇਸ ਮੌਕੇ ਰਾਣਾ ਬਲਾਚੌਰ ਕਤਲਕਾਂਡ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸ ਦਈਏ ਕਿ ਸ਼ੂਟਰ ਦਾ En.counter ਕੀਤਾ ਗਿਆ, ਤਾਂ ਮੋਹਾਲੀ ਦੇ ਵਿੱਚ En.counter ਹੋਇਆ। ਲਾਲੜੂ ਅੰਬਾਲਾ ਹਾਈਵੇ ਦੇ ਨਜ਼ਦੀਕ ਇਹ ਸਾਰਾ ਘਟਨਾਕ੍ਰਮ ਵਾਪਰਿਆ, ਜਿੱਥੇ ਪੁਲਿਸ ਦੇ ਵੱਲੋਂ ਸ਼ੂਟਰ ਦਾ En.counter ਕੀਤਾ ਗਿਆ ਤੇ ਦੋ ਪੁਲਿਸ ਦੇ ਮੁਲਾਜ਼ਮ ਵੀ ਜ਼ਖਮੀ ਹੋਏ ਆ। ਦੱਸ ਦਈਏ ਕਿ ਸ਼ੂਟਰ ਦੇ ਢੇਰ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਤਾਂ ਰਾਣਾ ਬਲਾਚੌਰ ਦਾ ਸੋਹਾਣਾ ਕਬੱਡੀ ਕੱਪ ਦੇ ਉੱਪਰ ਪੰਦਰਾਂ ਤਰੀਕ ਸ਼ਾਮ ਨੂੰ ਕਤਲ ਕੀਤਾ ਗਿਆ ਸੀ, ਜਦੋਂ ਰਾਣਾ ਬਲਾਚੌਰ ਆਪਣੇ ਟੀਮ ਦੇ ਨਾਲ ਗਰਾਊਂਡ ਤੋਂ ਬਾਹਰ ਨਿਕਲਿਆ ਤੀਜੇ ਮੁਕਾਬਲੇ ਤੋਂ ਬਾਅਦ, ਤਾਂ ਉਸ ਦਰਮਿਆਨ ਕੁਝ ਨੌਜਵਾਨ ਜਿਹੜੇ ਉੱਥੇ ਹੀ ਖੜੇ ਹੋਏ ਸਨ, ਉਹਨਾਂ ਨੇ ਫੋਟੋ ਖਿਚਵਾਉਣ ਦੇ ਬਹਾਨੇ ਰਾਣਾ ਬਲਾਚੌਰ ਨੂੰ ਰੋਕਿਆ। ਉਸ ਤੋਂ ਬਾਅਦ ਇੱਕ ਨੌਜਵਾਨ ਦੇ ਵੱਲੋਂ ਰਾਣਾ ਬਲਾਚੌਰ ਦੇ ਮੂੰਹ ਦੇ ਉੱਪਰ ਕੱਪੜਾ ਪਾਇਆ ਗਿਆ ਤੇ ਫਿਰ ਦੂਜਿਆਂ ਦੇ ਵੱਲੋਂ ਫਾਇਰਿੰਗ ਕੀਤੀ ਗਈ, ਗੋਲੀਆਂ ਚਲਾਈਆਂ ਗਈਆਂ, ਤਾਂ ਰਾਣਾ ਬਲਾਚੌਰ ਦਾ ਕਤਲ ਕੀਤਾ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਪੁਲਿਸ ਬਦਮਾਸ਼ਾਂ ਦੀ ਭਾਲ ਕਰ ਰਹੀ ਸੀ। ਤਾਂ ਹੁਣ ਇਹ ਅਪਡੇਟ ਹੈ ਕਿ ਇੱਕ ਸ਼ੂਟਰ ਦਾ En.counter ਜਿਹੜਾ ਹੋਇਆ ਤੇ ਦੋ ਪੁਲਿਸ ਦੇ ਮੁਲਾਜ਼ਮ ਵੀ ਜ਼ਖਮੀ ਹੋਇਆ। ਹਾਲਾਂਕਿ ਇਹ ਕਿਹੜਾ ਸ਼ੂਟਰ ਹੈ, ਇਸ ਬਾਰੇ ਫਿਲਹਾਲ ਕੋਈ ਜ਼ਿਆਦਾ ਜਾਣਕਾਰੀ ਸਾਹਮਣੇ ਨਹੀਂ ਆ ਸਕੀ, ਪਰ ਉਸਦੇ ਢੇਰ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ। ਹਾਲਾਂਕਿ ਜਦੋਂ ਪੁਲਿਸ ਦੇ ਵੱਲੋਂ ਬਿਆਨ ਜਾਰੀ ਕੀਤਾ ਜਾਏਗਾ, ਪੁਲਿਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਜਾਏਗੀ, ਉਦੋਂ ਹੀ ਸਪਸ਼ਟ ਹੋ ਪਾਏਗਾ। ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੱਸ ਦਈਏ ਕਿ ਰਾਣਾ ਬਲਾਚੌਰ ਦਾ ਸੋਹਾਣਾ ਕਬੱਡੀ ਕੱਪ ਦੇ ਉੱਪਰ ਕਤਲ ਕੀਤਾ ਗਿਆ ਸੀ। ਪੰਦਰਾਂ ਤਰੀਕ ਨੂੰ ਇੱਕ ਘਟਨਾਕ੍ਰਮ ਵਾਪਰਿਆ ਸ਼ਾਮ ਦੇ ਵੇਲੇ, ਜਦੋਂ ਤੀਜੇ ਮੁਕਾਬਲੇ ਤੋਂ ਬਾਅਦ ਰਾਣਾ ਬਲਾਚੌਰ ਆਪਣੀ ਟੀਮ ਦੇ ਨਾਲ ਗਰਾਊਂਡ ਤੋਂ ਬਾਹਰ ਨਿਕਲਦਾ, ਤਾਂ ਉਸ ਮੌਕੇ ਇਸ ਵਾਰਦਾਤ ਨੂੰ ਅੰਜਾਮ ਜਿਹੜਾ ਦਿੱਤਾ ਜਾਂਦਾ ਵਾ। ਤਾਂ ਹੁਣ ਇਹ ਵੱਡੀ ਅਪਡੇਟ ਆ ਕਿ ਸ਼ੂਟਰ ਦਾ En.counter ਹੈ ਜਿਹੜਾ ਉਹ ਕੀਤਾ ਗਿਆ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਤਿੰਨ ਸ਼ੂਟਰਾਂ ਦੀ ਜਾਣਕਾਰੀ ਸਾਂਝੀ ਕੀਤੀ ਗਈ ਸੀ, ਤਾਂ ਦੋ ਦੀ ਪਹਿਚਾਣ ਵੀ ਕਰ ਲਈ ਗਈ ਸੀ। ਇੱਕ ਅਦਿੱਤਿਆ ਕਪੂਰ ਉਰਫ ਮੱਖਣ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ, ਦੂਜਾ ਕਰਨ ਪਾਠਕ, ਇਹ ਵੀ ਅੰਮ੍ਰਿਤਸਰ ਨਾਲ ਸੰਬੰਧਿਤ ਦੱਸਿਆ ਜਾ ਰਿਹਾ, ਤੇ ਇਹਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ। ਤੀਜੇ ਸ਼ੂਟਰ ਦੇ ਬਾਰੇ ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਜਿਹੜੀ ਕੀਤੀ ਜਾ ਰਹੀ ਹੈ, ਉਸ ਦੇ ਨਾਮ ਦਾ ਅਜੇ ਖੁਲਾਸਾ ਨਹੀਂ ਹੋ ਸਕਿਆ ਸੀ। ਤਾਂ ਦੱਸ ਦਈਏ ਕਿ ਹੁਣ ਇੱਕ ਸ਼ੂਟਰ ਦੇ En.counter ਕੀਤੇ ਜਾਣ ਦੀ ਖਬਰ ਸਾਹਮਣੇ ਆ ਰਹੀ ਆ। ਤਾਂ ਇਸ ਮੌਕੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਲਾਲੜੂ ਅੰਬਾਲਾ ਹਾਈਵੇ ਦੇ ਨਜ਼ਦੀਕ ਇਹ En.counter ਹੋਇਆ, ਜਿੱਥੇ ਪੁਲਿਸ ਦੇ ਦੋ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਤਾਂ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟ ਆ। ਦੱਸ ਦਈਏ ਕਿ ਲਗਾਤਾਰ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਕੀਤੀ ਜਾ ਰਹੀ ਸੀ, ਤਾਂ ਹੁਣ ਇਹ ਅਪਡੇਟ ਆ ਕਿ En.counter ਹੋਇਆ। ਤਾਂ ਦੱਸ ਦਈਏ ਕਿ ਇੱਕ ਜ਼ਿੰਮੇਵਾਰੀ ਵਾਲੀ ਪੋਸਟ ਵੀ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਈ ਸੀ, ਉਸ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਆਖਰ ਉਹ ਪੋਸਟ ਕਿਸ ਦੇ ਵੱਲੋਂ ਸਾਂਝੀ ਕੀਤੀ ਗਿਆ, ਕਿੱਥੋਂ ਸਾਂਝੀ ਕੀਤੀ ਗਿਆ ਤੇ ਉਸ ਦੇ ਵਿੱਚ ਕਿੰਨੀ ਕੁ ਸੱਚਾਈ ਆ, ਕਿਉਂਕਿ ਉਸ ਦੇ ਵਿੱਚ ਇੱਕ ਧਿਰ ਦੇ ਵੱਲੋਂ ਜ਼ਿੰਮੇਵਾਰੀ ਚੁੱਕੀ ਗਈ ਸੀ। ਤਾਂ ਪੁਲਿਸ ਦੇ ਵੱਲੋਂ ਉਸ ਐਂਗਲ ਤੋਂ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਸੱਚਮੁੱਚ ਉਸ ਪੋਸਟ ਦਾ ਕਤਲ ਦੇ ਨਾਲ ਕੋਈ ਲੈਣਾ ਦੇਣਾ ਹੈ ਜਾਂ ਫਿਰ ਜਾਂਚ ਭਟਕਾਉਣ ਦੇ ਲਈ ਉਸ ਪੋਸਟ ਨੂੰ ਸਾਂਝਾ ਕੀਤਾ ਗਿਆ। ਤਾਂ ਉਹ ਵੀ ਪੁਲਿਸ ਲਗਾਤਾਰ ਜਾਂਚ ਕਰ ਰਹੀ ਆ। ਤੇ ਇਸੇ ਵਿਚਕਾਰ ਜੇਕਰ ਜੋ ਕਤਲ ਹੋਇਆ ਉਸ ਵਿਅਕਤੀ ਦੀ ਗੱਲ ਕਰੀਏ, ਦੱਸ ਦਈਏ ਕਿ ਰਾਣਾ ਬਲਾਚੌਰ ਕਬੱਡੀ ਕੋਚ ਅਤੇ ਪ੍ਰਮੋਟਰ ਨੇ, ਉਹਨਾਂ ਦਾ ਕਤਲ ਜਿਹੜਾ ਉਹ ਕੀਤਾ ਗਿਆ ਸੀ। ਸੋਹਾਣਾ ਕਬੱਡੀ ਕੱਪ ਦੇ ਉੱਪਰ ਇਹ ਸਾਰਾ ਘਟਨਾਕ੍ਰਮ ਵਾਪਰਿਆ। ਸੋਹਾਣਾ ਕਬੱਡੀ ਕੱਪ ਚੱਲ ਰਿਹਾ ਸੀ, ਜਿੱਥੇ ਰਾਣਾ ਬਲਾਚੌਰ ਜਦੋਂ ਤੀਜੇ ਮੁਕਾਬਲੇ ਤੋਂ ਬਾਅਦ ਗਰਾਊਂਡ ਤੋਂ ਬਾਹਰ ਨਿਕਲਿਆ ਸੀ ਤਾਂ ਉਸ ਮੌਕੇ ਕਤਲ ਜਿਹੜਾ ਕੀਤਾ ਗਿਆ ਸੀ। ਉਸ ਤੋਂ ਬਾਅਦ ਪੁਲਿਸ ਲਗਾਤਾਰ ਇਹਨਾਂ ਬਦਮਾਸ਼ਾਂ ਦੀ ਭਾਲ ਵੀ ਕਰ ਰਹੀ ਆ। ਤਾਂ ਹੁਣ ਇੱਕ ਸ਼ੂਟਰ ਦਾ ਲਾਲੜੂ ਜੋ ਅੰਬਾਲਾ ਹਾਈਵੇ ਦੇ ਨਜ਼ਦੀਕ En.counter ਕੀਤਾ ਗਿਆ ਵਾ। ਤਾਂ ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਜਿਹੜੇ ਪਹੁੰਚੇ ਹੋਏ ਆ। ਇੱਕ ਜੋ ਸੁਨਸਾਨ ਇਲਾਕਾ ਨਜ਼ਰ ਆ ਰਿਹਾ, ਉੱਥੇ ਇਸ En.counter ਨੂੰ ਅੰਜਾਮ ਜਿਹੜਾ ਦਿੱਤਾ ਗਿਆ, ਤਾਂ ਦੋ ਪੁਲਿਸ ਦੇ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਹਾਲਾਂਕਿ ਕਿਹੜਾ ਸ਼ੂਟਰ ਆ, ਕਿੱਥੇ ਜਾ ਰਿਹਾ ਸੀ ਜਾਂ ਕਿੱਥੋਂ ਆ ਰਿਹਾ ਸੀ ਜਾਂ ਫਿਰ ਇੱਥੇ ਲੁਕਿਆ ਹੋਇਆ ਸੀ, ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਕੁਝ ਹੀ ਸਮੇਂ ਤੱਕ ਜਾਣਕਾਰੀ ਆ ਜੋ ਸਾਂਝੀ ਕੀਤੀ।